ਫਤੇਗੜ ਸਾਹਿਬ ਵਿਖੇ ਵਕਵਾ ਥਾਵਾ ਤੇ ਮਹਾ ਸ਼ਿਵਰਾਤਰੀ ਦੇ ਪਵਿੱਤਰ ਤਿਉਹਾਰ ਨੂੰ ਲੈ ਕੇ ਬੀਤੇ ਕੱਲ੍ਹ ਸਵੇਰ ਤੋਂ ਹੀ ਸ਼ਰਧਾਲੂਆਂ ਦੇ ਵੱਲੋਂ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਦੇ ਵੱਲੋਂ ਸ਼ਿਵਲਿੰਗ ਤੇ ਜਲ ਚੜਾ ਕੇ ਮੱਥਾ ਟੇਕਿਆ ਗਿਆ। ਉੱਥੇ ਇਸ ਮੌਕੇ ਤੇ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਡਾਕਟਰ ਸਿਕੰਦਰ ਸਿੰਘ ਨੇ ਵੀ ਪੂਰੀ ਸ਼ਰਧਾ ਦੇ ਨਾਲ ਸ਼ਿਵਲਿੰਗ ਤੇ ਜਲ ਚੜਾਇਆ ਅਤੇ ਭਗਵਾਨ ਸ਼ਿਵ ਦੇ ਅੱਗੇ ਮੱਥਾ ਟੇਕਿਆ ਤੇ ਉਹਦਾ ਆਸ਼ੀਰਵਾਦ ਪ੍ਰਾਪਤ ਕੀਤਾ। ਐਨਾ ਹੀ ਨਹੀਂ, ਉਹਨਾਂ ਨੇ ਵਕਵਾ ਥਾਵਾ ਤੇ ਲਗਾਏ ਗਏ ਲੰਗਰ ਦੇ ਵਿੱਚ ਸੇਵਾ ਵੀ ਕੀਤੀ। ਤੁਸੀਂ ਆਪ ਹੀ ਵੇਖੋ ਇਸ ਮੌਕੇ ਤੇ ਉਹਨੇ ਕੀ ਕੁਝ ਕਿਹਾ। ਹ ਵੱਖ-ਵੱਖ ਮੰਦਰਾਂ 'ਚ ਜਾ ਕੇ ਮੱਥਾ ਟੇਕਿਆ ਸ਼ੁਭ ਰਾਤਰੀ ਜੋਤ ਉਮਤਾਵਨਾ ਮਨਾਏ ਜਾ ਰਹੀ ਹੈ ਉਹ ਜੋ ਕੀ ਵੇਖਣ ਨੂੰ ਮਿਲੀ ਹੈ ਔਰ ਇਹ ਉਤਸ਼ਾਹ ਹਰ ਮਸਬ ਦੇ ਵਿਅਕਤੀ 'ਚ ਦੇਖਿਆ ਇਹ ਧਰਮ ਧਰਮ ਨਹੀਂ ਕਿ अकेली ਹੀ ਸਨਾਤਨ ਦੀ ਨਹੀਂ ਸਿੱਖ ਦੇ ਲੋਕ ਸਿੱਖ ਧਰਮ ਦੇ ਲੋਕ ਬਾਕੀ ਜਾਤਾਂ ਦੇ ਲੋਕ ਬਾਕੀ ਧਰਮਾਂ ਦੇ ਲੋਕ ਸਾਰੇ ਹੀ ਸਤਕਾਰ ਦੇਣ ਵਾਸਤੇ ਇੱਕ ਦੂਜੇ ਧਰਮ ਦਾ ਆਦਰ ਸਤਕਾਰ ਕਰਨ ਵਾਸਤੇ ਅੱਛੇ ਬੋਲੇ ਦੇ ਮੰਦਰ ਚ ਆ ਕੇ ਪਾਣੀ ਚੜਾ ਕੇ ਇਹ ਬਲਖਣ ਇੱਕ ਮਿਸਾਲ ਦਿੱਤੀ ਹੈ ਵੀ ਜੋ ਭਗਮਾਤਮਾ ਉਹ ਇੱਕ ਹੈ ਔਰ ਉਹਦੇ ਵਿੱਚ ਹੀ ਸ਼ਬਦੀ ਚੜਾਈ ਹੈ ਸੋ ਅੱਜ ਜੋ ਮੇਲਾ ਲੱਗਿਆ ਹੈ ਸ਼੍ਰੀ ਰਾਤੀ ਦੇ ਇਤਿਹਾਸ ਤੇ ਮੈਂ ਵਧਾਈ ਦਿੰਦਾ ਔਰ ਸਾਰੀ ਸੰਗਤ ਨੂੰ ਵਧਾਈ ਦਿੰਦਾ ਹਰ ਮذਬਬ ਦੀ ਸੰਗਤ ਨੂੰ ਵਧਾਈ ਦਿੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਬੋਲੇ ਜੈ ਬੋਲੇ ਇਹ ਵਰ ਮੰਜਾਬੀ ਟੀਵੀ ਦੇ ਲਈ ਪਤੇਗੜ ਸਾਇ ਤੋਂ ਸਾਇ ਮੜਕੰਦੀ ਰਿਪੋਰਟ ਫਤੇਗੜ ਸਾਹਿਬ ਵਿਖੇ ਵਕਵਾ ਥਾਵੇਂ ਤੇ ਮਹਾਸ਼ਿਵਰਾਤ ਦੇ ਪਵਿੱਤਰ ਤਿਉਹਾਰ ਨੂੰ ਲੈ ਕੇ ਬੀਤੇ ਕੱਲ ਸ੍ਰੀਰ ਤੋਂ ਹੀ ਸ਼ਰਧਾਲੂਆਂ ਦੇ ਵੱਲੋਂ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਦੇ ਵੱਲੋਂ ਸ਼ਿਵਲੀਨ ਤੇ ਜਲ ਚੜਾ ਕੇ ਮੱਥਾ ਟੇਕਿਆ ਗਿਆ। ਉੱਥੇ ਇਸ ਮੌਕੇ ਤੇ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਡਾਕਟਰ ਸਿਕੰਦਰ ਸਿੰਘ ਨੇ ਵੀ ਪੂਰੀ ਸ਼ਰਧਾ ਦੇ ਨਾਲ ਸ਼ਿਵਲੀਨ ਤੇ ਜਲ ਚੜਾਇਆ ਅਤੇ ਭਗਵਾਨ ਸ਼ਿਵ ਦੇ ਅੱਗੇ ਮੱਥਾ ਟੇਕਿਆ ਤੇ ਉਸ ਦਾ ਅਸ਼ੀਰਵਾਦ ਪ੍ਰਾਪਤ ਕੀਤਾ। ਐਨਾ ਹੀ ਨਹੀਂ, ਉਹਨਾਂ ਨੇ ਵਕਵਾ ਥਾਵਾ ਤੇ ਲਗਾਏ ਗਏ ਲੰਗਰ ਦੇ ਵਿੱਚ ਸੇਵਾ ਵੀ ਕੀਤੀ। ਤੁਸੀਂ ਆਪ ਹੀ ਦੇਖੋ ਇਸ ਮੌਕੇ ਤੇ ਉਹਨੇ ਕੀ ਕੁਝ ਕਿਹਾ। ਹਾਂਜੀ ਫਤੇ ਵੱਖ-ਵੱਖ ਮੰਦਰਾਂ 'ਚ ਜਾ ਕੇ ਮੱਥਾ ਟੇਕਿਆ ਸ਼ਿਵਰਾਤਰੀ ਜੋਤ ਉਮਤਾਵਨਾ ਮਨਾਏ ਜਾ ਰਹੀ ਹੈ ਉਹ ਜੋ ਕੀ ਵੇਖਣ ਨੂੰ ਮਿਲੀ ਹੈ ਔਰ ਇਹ ਉਤਸ਼ਾਹ ਹਰ ਮਸਬ ਦੇ ਵਿਅਕਤੀ 'ਚ ਦੇਖਿਆ ਇਹ ਧਰਮ ਧਰਮ ਨਹੀਂ ਕਿ अकेਲੀ ਹੀ ਸਨਾਤਨ ਦੀ ਨਹੀਂ ਸਿੱਖ ਦੇ ਲੋਕ ਸਿੱਖ ਧਰਮ ਦੇ ਲੋਕ ਬਾਕੀ ਜਾਤਾਂ ਦੇ ਲੋਕ ਬਾਕੀ ਧਰਮਾਂ ਦੇ ਲੋਕ ਸਾਰੇ ਹੀ ਸਤਕਾਰ ਦੇਣ ਵਾਸਤੇ ਇੱਕ ਦੂਜੇ ਧਰਮ ਦਾ ਆਦਰ ਸਤਕਾਰ ਕਰਨ ਵਾਸਤੇ ਅਸ਼ੇ ਭੋਲੇ ਦੇ ਮੰਦਰ ਚ ਆ ਕੇ ਪਾਣੀ ਚੜਾ ਕੇ ਇਹ ਬਲਖਣ ਇੱਕ ਮਿਸਾਲ ਦਿੰਦੀ ਹੈ ਵੀ ਜੋ ਭਗਮਾਤਮਾ ਉਹ ਇੱਕ ਹੈ ਔਰ ਉਹਦੇ ਵਿੱਚ ਹੀ ਸਭ ਦੀ ਚੜਾਈ ਹੈ ਸੋ ਅੱਜ ਜੋ ਮੇਲਾ ਲੱਗਿਆ ਹੈ ਸ਼੍ਰੀ ਰਾਤੀ ਦੇ ਇਤਿਹਾਸ ਤੇ ਮੈਂ ਵਧਾਈ ਦੇਣਾ ਔਰ ਸਾਰੀ ਸੰਗਤ ਨੂੰ ਵਧਾਈ ਦੇਣਾ ਹਰ ਮذਬ ਦੀ ਸੰਗਤ ਨੂੰ ਵਧਾਈ ਦੇਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਬੋਲੇ ਜੈ ਬੋਲੇ ਇਹ ਵਰ ਮਜਾਵੀ ਟੀਵੀ ਦੇ ਲਈ ਪਤੇਗੜ ਸਾਇ ਤੋਂ ਸਾਇ ਮੜ ਕੇ ਰਿਪੋਰਟ ਫਤੇਗੜ ਸਾਹਿਬ ਵਿਖੇ ਵੱਖਵਾ ਥਾਵਾ ਤੇ ਮਹਾਸ਼ਿਵਰਾਤ ਦੇ ਪਵਿੱਤਰ ਤਿਉਹਾਰ ਨੂੰ ਲੈ ਕੇ ਬੀਤੇ ਕੱਲ ਸਵੇਰ ਤੋਂ ਹੀ ਸ਼ਰਧਾਲੂਆਂ ਦੇ ਵੱਲੋਂ ਵੱਖਵਾ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਦੇ ਵੱਲੋਂ ਸ਼ਿਵਲਿੰਗ ਤੇ ਜਲ ਚੜਾ ਕੇ ਮੱਥਾ ਟੇਕਿਆ ਗਿਆ। ਉੱਥੇ ਇਸ ਮੌਕੇ ਤੇ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਡਾਕਟਰ ਸਿਕੰਦਰ ਸਿੰਘ ਨੇ ਵੀ ਪੂਰੀ ਸ਼ਰਧਾ ਦੇ ਨਾਲ ਸ਼ਿਵਲਿੰਗ ਤੇ ਜਲ ਚੜਾਇਆ ਅਤੇ ਭਗਵਾਨ ਸ਼ਿਵ ਦੇ ਅੱਗੇ ਮੱਥਾ ਟੇਕਿਆ ਤੇ ਉਹਦਾ ਆਸ਼ੀਰਵਾਦ ਪ੍ਰਾਪਤ ਕੀਤਾ। ਐਨਾ ਹੀ ਨਹੀਂ, ਉਹਨਾਂ ਨੇ ਵੱਖਵਾ ਥਾਵਾ ਤੇ ਲਗਾਏ ਗਏ ਲੰਗਰ ਦੇ ਵਿੱਚ ਸੇਵਾ ਵੀ ਕੀਤੀ। ਤੁਸੀਂ ਆਪ ਹੀ ਵੇਖੋ ਇਸ ਮੌਕੇ ਤੇ ਉਹਨੇ ਕੀ ਕੁਝ ਕਿਹਾ। ਹੋਣ ਜੀ ਫਾਦੇਗਰ ਸ਼ਾਪ ਦੇ ਅੱਜ ਜਿਲ੍ਹੇ ਵੱਖ-ਵੱਖ ਮੰਦਰਾਂ 'ਚ ਜਾ ਕੇ ਮੱਥਾ ਟੇਕਿਆ ਸ਼ੁਭਰਾਤਰੀ ਜੋਤ ਊਮਤਾਵਨਾ ਮਨਾਏ ਜਾ ਰਹੀ ਹੈ ਉਹ ਜੋ ਕੀ ਵੇਖਣ ਨੂੰ ਮਿਲੀ ਹੈ ਔਰ ਇਹ ਉਤਸ਼ਾਹ ਹਰ ਮਸਬ ਦੇ ਵਿਅਕਤੀ 'ਚ ਦੇਖਿਆ ਇਹ ਧਰਮ ਧਰਮ ਨਹੀਂ ਕਿ अकेली ਹੀ ਸਨਾਤਨ ਦੀ ਨਹੀਂ ਸਿੱਖ ਦੇ ਲੋਕ ਸਿੱਖ ਧਰਮ ਦੇ ਲੋਕ ਬਾਕੀ ਜਾਤਾਂ ਦੇ ਲੋਕ ਬਾਕੀ ਧਰਮਾਂ ਦੇ ਲੋਕ ਸਾਰੇ ਹੀ ਸਤਕਾਰ ਦੇਣ ਵਾਸਤੇ ਇੱਕ ਦੂਜੇ ਧਰਮ ਦਾ ਆਦਰ ਸਤਿਕਾਰ ਕਰਨ ਵਾਸਤੇ ਆ ਸ਼ਿਵ ਭੋਲੇ ਦੇ ਮੰਦਰ ਚ ਆ ਕੇ ਪਾਣੀ ਚੜਾ ਕੇ ਇਹ ਬਲਖਣ ਇੱਕ ਮਿਸਾਲ ਦਿੱਤੀ ਹੈ ਵੀ ਜੋ ਭਗਮਾਤਮਾ ਉਹ ਇੱਕ ਹੈ ਔਰ ਉਹਦੇ ਵਿੱਚ ਹੀ ਸਭ ਦੀ ਚੜ੍ਹਾਈ ਹੈ ਸੋ ਅੱਜ ਜੋ ਮੇਲਾ ਲੱਗਿਆ ਹੈ ਸ਼੍ਰੀ ਰਾਤੀ ਦੇ ਇਤਿਹਾਸ ਤੇ ਮੈਂ ਵਧਾਈ ਦਿੰਦਾ ਔਰ ਸਾਰੀ ਸੰਗਤ ਨੂੰ ਵਧਾਈ ਦਿੰਦਾ ਹਰ ਮਾਜਬ ਦੀ ਸੰਗਤ ਨੂੰ ਵਧਾਈ ਦਿੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਬੋਲੇ ਜੈ ਬੋਲੇ ஐவன் பிடி ஃபத்தோ சாயம் மடக்கணிபோ